ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਇਹ ਸਾਹਮਣੇ ਜੋ ਬੈਠੇ ਨੇ ਮੋਬਾਈਲ ਜਿਹਨਾਂ ਦੇ ਹੱਥ ਵਿੱਚ, ਇਹ ਮੇਰੇ ਪਿੰਡ ਦੇ ਨੰਬਰਦਾਰ ਨੇ ਜੀ, ਪੀਰ ਮੁਹੰਮਦ ਦੇ ਪਤਰਸ। ਨਾਲ ਇਹਨਾਂ ਦੇ ਬ੍ਰਦਰ ਬੈਠੇ ਨੇ ਅਖਤਿਆਰ ਜੀ। ਤੇ ਗੱਲ ਜਿਹੜੀ ਸਾਂਝੀ ਕਰਨ ਲੱਗਾ ਕਿ ਇਹਨਾਂ ਦੇ ਇੱਥੇ ਉੱਗੇ ਸੀ ਤੂਤ, ਬੜੀ ਵਧੀਆ ਨਸਲ ਦੇ ਸੀ, ਤੇ ਕਹਿੰਦੇ ਜੀ ਅਸੀਂ ਝੋਨਾ ਸ਼ੁਰੂ ਕਰਨਾ ਹੈ ਤੇ ਇਹਨਾਂ ਨੂੰ ਵਿੱਚ ਵਾਹੁਣ ਨੂੰ ਜੀ ਨਹੀਂ ਕਰਦਾ। ਦੋ ਚਾਰ ਦਿਨ ਤੋਂ ਰਾਬਤਾ ਕਰਦੇ ਸੀ, ਅੱਜ ਟਾਈਮ ਕੱਢ ਕੇ ਫਿਰ ਗਏ ਆ ਜੀ, ਲਿਫਾਫੇ ਲੈ ਕੇ ਗਏ ਆ ਤੇ ਤੂਤ ਅਸੀਂ ਅੱਜ ਲਿਫਾਫਿਆਂ ਦੇ ਵਿੱਚ ਕਰ ਲਏ ਨੇ ਕਾਬੂ ਜੀ। ਤੇ ਪਾਣੀ ਪਾ ਰਹੇ ਨੇ ਅਖਤਿਆਰ ਜੀ। ਤੇ ਦੋਸਤਾਂ ਨੂੰ ਬੇਨਤੀ ਇਹ ਹੈ ਕਿ ਜੇ ਕਿ ਤੁਹਾਡੇ ਕੋਲ ਵੀ ਕਿਤੇ ਵਧੀਆ ਬੂਟੇ ਖੇਤ ਉੱਗੇ ਨੇ ਔਰ ਕਿਸੇ ਤਰ੍ਹਾਂ ਵਗ ਜਾਣੇ ਨੇ, ਤੇ ਜਰੂਰ ਨੇੜੇ ਪਿੰਡਾਂ ਵੱਲ ਦੱਸਿਓ। ਅਸੀਂ ਆਹ ਲਿਫਾਫੇ ਲੈ ਕੇ ਖੁਦ ਆਵਾਂਗੇ ਤੇ ਪੈਕ ਕਰਕੇ ਲੈ ਜਾਵਾਂਗੇ ਹਰਿਆਵਲ ਸੱਥ ਵਾਸਤੇ, ਜੋ ਆਪਾਂ ਫ੍ਰੀ ਵੰਡਦੇ ਹੁੰਦੇ ਆ, ਆਪ ਜੀ ਨੂੰ ਪਤਾ ਹੀ ਹੈ ਸਾਰੀ ਗੱਲ ਦਾ। ਤੇ ਇਹ ਗੱਲ ਮੈਂ ਸਾਂਝੀ ਕਰਨੀ ਸੀ। ਪੰਜਾਹ ਦੇ ਕਰੀਬ ਤੂਤ ਨੇ ਜੀ, ਬਹੁਤ ਹੀ ਵਧੀਆ ਨੇ ਤੇ ਮੈਨੂੰ ਖੁਸ਼ੀ ਹੈ ਕਿ ਮੈਨੂੰ ਇਦਾਂ ਦੋਸਤ ਹੱਲਾਸ਼ੇਰੀ ਦਿੰਦੇ ਰਹਿੰਦੇ ਨੇ ਕੰਮ ਕਰਨ ਦੀ। ਬਸ ਇਹ ਸਾਂਝ ਪਾਉਣੀ ਸੀ। ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ ਦੋਸਤਾਂ ਦੀ।